ਪਿਆਜ਼ ਦੇ ਵਿੱਚ ਹੀ ਪਾਣੀ ਬਹੁਤ ਹੁੰਦਾ, ਇਹਨੂੰ ਪਾਣੀ ਜਿਹੜਾ ਲਾਉਣਾ ਬਿਲਕੁਲ ਪਤਲਾ ਪਾਣੀ ਲਾਉਣਾ।
ਠੀਕ ਹੈ ਜੀ।
ਤੁਹਾਡੀ ਜਿਹੜੀ ਕਿਆਰੀ ਹੈ, ਜੇ ਤੁਸੀਂ ਵੱਧ ਏਰੀਆ ਲਾਉਣਾ ਹੈ, ਤੁਹਾਡੀ 2.5-3 ਕਰਮਾਂ ਦੀ ਕਿਆਰੀ ਚੌੜੀ ਹੋਵੇ।
ਠੀਕ ਹੈ ਜੀ।
ਤੇ ਲੰਮੀ ਤੁਹਾਡੀ 10 ਕਰਮਾਂ ਦੀ ਹੋ ਜੇ, 12 ਕਰਮੇ, ਵਾਹਨ ਦੇ ਪੱਧਰ ਦੇ ਹਿਸਾਬ ਨਾਲ।
ਠੀਕ ਹੈ ਜੀ।
ਠੀਕ ਹੈ ਨਾ ਜੀ? ਇਹਨੂੰ ਭਾਵੇਂ ਪਲੇਨ ਚ ਲਾ ਲਓ, ਭਾਵੇਂ ਬੈੱਡ ਚ ਲਾ ਲਓ। ਤੇ ਦੂਸਰਾ ਇਹਦੇ ਚ ਇਹਨੂੰ ਥ੍ਰੈਪਸ ਪੈਂਦਾ।
ਠੀਕ ਹੈ ਜੀ।
ਉਹਦੀਆਂ ਸਪਰੇਵਾਂ ਇੱਕ ਦੋ ਕਰਨੀਆਂ ਪੈਣਗੀਆਂ, ਜੇ ਨਹੀਂ ਕਰਨੀਆਂ ਤਾਂ ਇਹਨੂੰ ਦੋ ਤਿੰਨ ਵਾਰੀ ਸਵਾਹ ਪਾ ਦਿਓ ਘਰ ਜੋਗਾ।
ਠੀਕ ਹੈ, ਠੀਕ ਹੈ ਜੀ।
ਠੀਕ ਹੈ ਨਾ? ਜਿਹੜਾ ਸਵਾਹ ਹੈਗੀ ਹੈ, ਸਵਾਹ ਇੱਕ ਇਹੋ ਜਿਹੀ ਹੈ, ਅਸੀਂ ਨਰਮਿਆਂ ਦੇ ਉੱਤੇ ਹੀ ਪਾਉਂਦੇ ਪੱਤਿਆਂ ਤੇ।
ਠੀਕ ਹੈ।
ਉਦੋਂ ਕੋਈ ਗੁਲਾਬੀ ਗੁਲੂਬੀ ਸੁੰਡੀ ਨਹੀਂ ਪੈਂਦੀ, ਕੁਛ ਨਹੀਂ ਪੈਂਦੀ ਸੀ।
ਠੀਕ ਹੈ ਜੀ।
ਤੇ ਇਵੇਂ ਜਿਹੜੀ ਸਵਾਹ ਅਸੀਂ ਜਿਹੜੀਆਂ ਸਬਜ਼ੀਆਂ ਹੈ, ਲਾਲ ਭੁੰਡੀ ਆਉਂਦੀ ਕੱਦੂਆਂ ਨੂੰ, ਉਹਦੇ ਤੇ ਵੀ ਪਾ ਦਿੰਦੇ। ਇਹ ਇੱਕ ਕੀੜੇ ਦਾ ਕੰਮ ਵੀ ਕਰਦੀ ਹੈ ਤੇ ਇੱਕ ਪੋਟਾਸ਼, ਇਹਦੇ ਪੋਟਾਸ਼ੀਅਮ ਵੀ ਹੁੰਦਾ।
ਠੀਕ ਹੈ ਜੀ।
ਤੇ ਸਵਾਹ ਹੁਣ ਆਪਣੇ ਲੋਹੜੀ ਵੇਲੇ ਵਾਧੂ ਹੋ ਜਾਣੀ ਹੈ, ਜੇ ਕੋਈ ਚੁੱਲ੍ਹਾ ਨਹੀਂ ਬਾਲਦਾ ਪਰਿਵਾਰ।
ਠੀਕ ਹੈ ਜੀ।
ਤੇ ਉੱਤੋਂ ਗੱਟਾ ਭਰੇ ਬੰਦਾ।
ਠੀਕ ਹੈ।
ਤੇ ਜਦੋਂ ਤਰੇਲ ਹੋਵੇ ਤੜਕੇ ਸਡਿਆਂ ਤੇ ਉੱਤੇ ਜੰਮ ਜਾਣੀ ਹੈ ਸੀਮੈਂਟ ਵਾਂਗੂ।
ਠੀਕ ਹੈ ਜੀ।
ਥੋੜਾ ਪਿਆਜ਼ ਵਧੂ ਫੁੱਲੂ ਜ਼ਿਆਦੇ।
ਠੀਕ ਹੈ।
ਤੇ ਆਪਾਂ ਕਿਹੜਾ ਭੁੱਕਾਂ ਖਾਣੀਆਂ?
ਹਾਂਜੀ, ਹਾਂਜੀ।
ਆਪਾਂ ਤਾਂ ਥੱਲੜਾ ਹਿੱਸਾ ਖਾਣਾ ਨਾ।
ਹਾਂਜੀ।
ਉਹ ਇਹਨੂੰ ਕੀੜਾ ਨਹੀਂ ਲੱਗਦਾ ਤੇ ਥੋੜਾ ਪਿਆਜ਼ ਵਧੀਆ ਰਹੂਗਾ।